ਸ਼੍ਰੀ ਵਾਹਿਗੁਰੂ ਸਾਹਿਬ ਜੀ। ਗਉੜੀ ਮਹੱਲਾ ਤੀਜਾ। ਗੁਰ ਕੀ ਸੇਵਾ ਕਰ ਪਿਰਾ ਜੀਉ, ਹਰ ਨਾਮ ਧਿਆਏ। ਮੰਨਿਓ ਦੂਰ ਨ ਜਾਹੇ ਪਿਰਾ ਜੀਉ, ਘਰ ਬੈਠਿਆਂ ਹਰ ਪਾਏ। ਘਰ ਬੈਠਿਆਂ ਹਰ ਪਾਏ ਸਦਾ ਚਿਤ ਲਾਏ, ਸਹਜੇ ਸਤ ਸੁਭਾਏ। ਗੁਰ ਕੀ ਸੇਵਾ ਖਰੀ ਸੁਖਾਲੀ, ਜਿਸਨੋ ਆਪ ਕਰਾਏ। ਨਾਮੋ ਬੀਜੇ ਨਾਮੋ ਜੰਮੈ, ਨਾਮੋ ਮਨ ਵਸਾਏ। ਨਾਨਕ ਸਚ ਨਾਮ ਵਡਿਆਈ, ਪੂਰਬ ਲਿਖਿਆ ਪਾਏ। ਹਰ ਕਾ ਨਾਮ ਮੀਠਾ ਪਿਰਾ ਜੀਉ, ਜਾਂ ਚਾਖਹਿ ਚਿਤ ਲਾਏ। ਰਸਨਾ ਹਰ ਰਸ ਚਾਖ ਮੁਈਏ ਜੀਉ, ਅਨ ਰਸ ਸਾਦ ਗਵਾਏ। ਸਦਾ ਹਰ ਰਸ ਪਾਏ ਜਾਂ ਹਰ ਭਾਏ, ਰਸਨਾ ਸ਼ਬਦ ਸੁਹਾਏ। ਨਾਮ ਧਿਆਏ ਸਦਾ ਸੁਖ ਪਾਏ, ਨਾਮ ਰਹੈ ਲਿਵ ਲਾਏ। ਨਾਮੇ ਉਪਜੈ ਨਾਮੇ ਬਿਨਸੈ, ਨਾਮੇ ਸੱਚ ਸਮਾਏ। ਨਾਨਕ ਨਾਮ ਗੁਰਮਤਿ ਪਾਈਐ, ਆਪੇ ਲਏ ਲਵਾਏ। ਏਹ ਵਿਡਾਣੀ ਚਾਕਰੀ ਪਿਰਾ ਜੀਉ, ਧਨ ਛੋਡ ਪਰਦੇਸ ਸਿਧਾਏ। ਦੂਜੈ ਕਿਨੈ ਸੁਖ ਨ ਪਾਇਓ ਪਿਰਾ ਜੀਉ, ਵਿਖਿਆ ਲੋਭ ਲੁਭਾਏ। ਵਿਖਿਆ ਲੋਭ ਲੁਭਾਏ ਭਰਮ ਭੁਲਾਏ, ਉਹ ਕਿਉ ਕਰ ਸੁਖ ਪਾਏ। ਚਾਕਰੀ ਵਿਡਾਣੀ ਖਰੀ ਦੁਖਾਲੀ, ਆਪ ਵੇਚ ਧਰਮ ਗਵਾਏ। ਮਾਇਆ ਬੰਧਨ ਟਿਕੈ ਨਾਹੀ, ਖਿਨ ਖਿਨ ਦੁਖ ਸੰਤਾਏ। ਨਾਨਕ ਮਾਇਆ ਕਾ ਦੁਖ ਤਦੇ ਚੂਕੈ, ਜਾਂ ਗੁਰ ਸ਼ਬਦੀ ਚਿਤ ਲਾਏ। ਮਨਮੁਖ ਮੁਗਧ ਗਾਵਾਰ ਪਿਰਾ ਜੀਉ, ਸ਼ਬਦ ਮਨ ਨਾ ਵਸਾਏ। ਮਾਇਆ ਕਾ ਭ੍ਰਮ ਅੰਧ ਪਿਰਾ ਜੀਉ, ਹਰ ਮਾਰਗ ਕਿਉ ਪਾਏ। ਕਿਉ ਮਾਰਗ ਪਾਏ ਬਿਨ ਸਤਿਗੁਰ ਭਾਏ, ਮਨਮੁਖ ਆਪ ਗਣਾਏ। ਹਰ ਕੇ ਚਾਕਰ ਸਦਾ ਸੁਹੇਲੇ, ਗੁਰ ਚਰਣੀ ਚਿਤ ਲਾਏ। ਜਿਸਨੋ ਹਰ ਜੀਉ ਕਰੇ ਕਿਰਪਾ, ਸਦਾ ਹਰ ਕੇ ਗੁਣ ਗਾਏ। ਨਾਨਕ ਨਾਮ ਰਤਨ ਜਗ ਲਾਹਾ, ਗੁਰਮੁਖ ਆਪ ਬੁਝਾਏ। ਰਾਗ ਗਉੜੀ ਛੰਤ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਮੇਰੇ ਮਨ ਬੈਰਾਗ ਭਇਆ ਜੀਉ, ਕਿਉ ਦੇਖਾਂ ਪ੍ਰਭ ਦਾਤੇ। ਮੇਰੇ ਮੀਤ ਸਖਾ ਹਰ ਜੀਉ, ਗੁਰ ਪੁਰਖ ਬਿਧਾਤੇ। ਪੁਰਖੋ ਬਿਧਾਤਾ ਏਕ ਸ੍ਰੀ ਧਰ, ਕਿਉ ਮਿਲਹਿ ਤੁਝੈ ਉਡੀਣੀਆਂ। ਕਰ ਕਰਹਿ ਸੇਵਾ ਸੀਸ ਚਰਣੇ, ਮਨ ਆਸ ਦਰਸ ਨਿਮਾਣੀਆਂ। ਸਾਸ ਸਾਸ ਨਾ ਘੜੀ ਵਿਸਰੈ, ਪਲ ਮੂਰਤ ਦਿਨ ਰਾਤੇ। ਨਾਨਕ ਸਾਰਿੰਗ ਜਿਉ ਪਿਆਸੇ, ਕਿਉ ਮਿਲੀਐ ਪ੍ਰਭ ਦਾਤੇ। ਇਕ ਬਿਨਉ ਕਰੋ ਜੀਉ, ਸੁਣ ਕੰਤ ਪਿਆਰੇ। ਮੇਰਾ ਮਨ ਤਨ ਮੋਹਿ ਲੀਆ ਜੀਉ, ਦੇਖ ਚਲਤ ਤੁਮਾਰੇ। ਚਲਤਾ ਤੁਮਾਰੇ ਦੇਖ ਮੋਹੀ, ਉਦਾਸ ਧਨ ਕਿਉ ਧੀਰਏ। ਗੁਣਵੰਤ ਨਾਹ ਦਇਆਲ ਬਾਲਾ, ਸਰਬ ਗੁਣ ਭਰਪੂਰਏ। ਪਿਰ ਦੋਸ ਨਾਹੀ ਸੁਖ ਹੈ ਦਾਤੇ, ਹਉ ਵਿਛੜੀ ਬੁਰਿਆਰੇ। ਬਿਨਵੰਤ ਨਾਨਕ ਦਇਆ ਧਾਰੋ, ਘਰ ਆਵਹੁ ਨਾਹ ਪਿਆਰੇ। ਹਉ ਮਨ ਅਰਪੀ ਸਭ ਤਨ ਅਰਪੀ, ਅਰਪੀ ਸਭ ਦੇਸਾ। ਹਉ ਸਿਰ ਅਰਪੀ ਤਿਸ ਮੀਤ ਪਿਆਰੇ, ਜੋ ਪ੍ਰਭ ਦੇ ਸੰਦੇਸਾ। ਅਰਪਿਆ ਤਾਂ ਸੀਸ ਸੁਥਾਨ ਗੁਰ ਪਹਿ, ਸੰਗ ਪ੍ਰਭੂ ਦੇਖਾਇਆ। ਹਿਨ ਮਾਹਿ ਸਗਲਾ ਦੂਖ ਮਿਟਿਆ, ਮਨਹੁ ਚਿੰਦਿਆ ਪਾਇਆ। ਦਿਨ ਰੈਣ ਰਲੀਆਂ ਕਰੈ ਕਾਮਣ, ਮਿਟੇ ਸਗਲ ਅੰਦੇਸਾ। ਬਿਨਵੰਤ ਨਾਨਕ ਕੰਤ ਮਿਲਿਆ, ਲੋੜ ਤੇ ਹਮ ਜੈਸਾ। ਮੇਰੇ ਮਨ ਅਨੰਦ ਭਇਆ ਜੀਉ, ਵਜੀ ਵਾਧਾਈ। ਘਰ ਲਾਲ ਆਇਆ ਪਿਆਰਾ, ਸਭ ਤਿਖਾ ਬੁਝਾਈ। ਮਿਲਿਆ ਤਾਂ ਲਾਲ ਗੋਪਾਲ ਠਾਕੁਰ, ਸਖੀ ਮੰਗਲ ਗਾਇਆ। ਸਭ ਮੀਤ ਬੰਧਪ ਹਰਖ ਉਪਜਿਆ, ਦੂਤ ਥਾਉ ਗਵਾਇਆ। ਅਨਹਤ ਵਾਜੇ ਵਜਹਿ ਘਰ ਮਹਿ, ਪਿਰ ਸੰਗ ਸੇਜ ਵਿਛਾਈ। ਬਿਨਵੰਤ ਨਾਨਕ ਸਹਿਜ ਰਹੈ, ਹਰ ਮਿਲਿਆ ਕੰਤ ਸੁਖਦਾਈ। ਗਉੜੀ ਮਹੱਲਾ ਪੰਜਵਾ। ਮੋਹਨ ਤੇਰੇ ਊਚੇ ਮੰਦਰ ਮਹਿਲ ਅਪਾਰਾ, ਮੋਹਨ ਤੇਰੇ ਸੋਹਨ ਦੁਆਰ ਜੀਉ ਸੰਤ ਧਰਮਸਾਲਾ। ਧਰਮਸਾਲ ਅਪਾਰ ਦਇਆਰ ਠਾਕੁਰ, ਸਦਾ ਕੀਰਤਨ ਗਾਵਹਿ। ਜਹ ਸਾਧ ਸੰਤ ਇਕੱਤਰ ਹੋਵਹਿ, ਤਹਾਂ ਤੁਝਹਿ ਧਿਆਵਹਿ।
ਕਰ ਦਇਆ ਮਇਆ ਦਇਆਲ ਸੁਆਮੀ, ਹੋਹੁ ਦੀਨ ਕਿਰਪਾਰਾ। ਬਿਨਵੰਤ ਨਾਨਕ ਦਰਸ ਪਿਆਸੇ, ਮਿਲ ਦਰਸ਼ਨ ਸੁਖ ਸਾਰਾ। ਮੋਹਨ ਤੇਰੇ ਬਚਨ ਅਨੂਪ, ਚਾਲ ਨਿਰਾਲੀ। ਮੋਹਨ ਤੂੰ ਮਾਨਹਿ ਏਕ ਜੀ, ਅਵਰ ਸਭ ਰਾਲੀ। ਮਾਨਹਿ ਤਾਂ ਏਕ ਅਲੇਖ ਠਾਕੁਰ, ਜਿਨਹਿ ਸਭ ਕਲ ਧਾਰੀਆ। ਤੁਧ ਬਚਨ ਗੁਰ ਕੈ ਵਸ ਕੀਆ, ਆਦਿ ਪੁਰਖ ਬਨਵਾਰੀਆ। ਤੂੰ ਆਪ ਚੱਲਿਆ ਆਪ ਰਹਿਆ, ਆਪ ਸਭ ਕਲ ਧਾਰੀਆ। ਬਿਨਵੰਤ ਨਾਨਕ ਪੈਜ ਰਾਖੋ, ਸਭ ਸੇਵਕ ਸਰਨ ਤੁਮਾਰੀਆ। ਮੋਹਨ ਤੁਧ ਸਤ ਸੰਗਤ ਧਿਆਵੈ ਦਰਸ ਧਿਆਨਾ। ਮੋਹਨ ਜਮ ਨੇੜ ਨ ਆਵੈ, ਤੁਧ ਜਪਹਿ ਨਿਦਾਨਾ। ਜਮ ਕਾਲ ਤਿਨ ਕਉ ਲੱਗੈ ਨਾਹੀ, ਜੋ ਇਕ ਮਨ ਧਿਆਵਹਿ। ਮਨ ਬਚਨ ਕਰਮ ਜੇ ਤੁਧ ਅਰਾਧਹਿ, ਸੇ ਸਭੇ ਫਲ ਪਾਵਹਿ। ਮਲ ਮੂਤ ਮੂੜ ਜੇ ਮੁਗਧ ਹੋਤੇ, ਸੇ ਦੇਖ ਦਰਸ ਸੁਗਿਆਨਾ। ਬਿਨਵੰਤ ਨਾਨਕ ਰਾਜ ਨਿਹਚਲ, ਪੂਰਨ ਪੁਰਖ ਭਗਵਾਨਾ। ਮੋਹਨ ਤੂੰ ਸੁਫਲ ਫਲਿਆ ਸਣ ਪਰਵਾਰੇ। ਮੋਹਨ ਪੁੱਤਰ ਮੀਤ ਭਾਈ ਕੁਟੰਬ ਸਭ ਤਾਰੇ। ਤਾਰਿਆ ਜਹਾਨ ਲਹਿਆ ਅਭਿਮਾਨ, ਜਿਨੀ ਦਰਸ਼ਨ ਪਾਇਆ। ਜਿਨੀ ਤੁਧਨੋ ਧੰਨ ਕਹਿਆ, ਤਿਨ ਜਮ ਨੇੜ ਨ ਆਇਆ। ਬੇਅੰਤ ਗੁਣ ਤੇਰੇ ਕਥੇ ਨ ਜਾਹੀ, ਸਤਿਗੁਰ ਪੁਰਖ ਮੁਰਾਰੇ। ਬਿਨਵੰਤ ਨਾਨਕ ਟੇਕ ਰਾਖੀ, ਜਿਤ ਲਗ ਤਰਿਆ ਸੰਸਾਰੇ। ਗਉੜੀ ਮਹੱਲਾ ਪੰਜਵਾ ਸ਼ਲੋਕ। ਪਤਿਤ ਅਸੰਖ ਪੁਨੀਤ ਕਰ, ਪੁਨਹ ਪੁਨਹ ਬਲਿਹਾਰ। ਨਾਨਕ RAM ਨਾਮ ਜਪ ਪਾਵਕੋ, ਤਿਨ ਕਿਲਬਿਖ ਦਾਹਨ ਹਾਰ। ਛੰਤ। ਜਪ ਮਨਾ ਤੂੰ RAM Narayan, Govinda ਹਰ ਮਾਧੋ। ਧਿਆਏ ਮਨਾ ਮੁਰਾਰ ਮੁਕੰਦੇ, ਕਟਿਐ ਕਾਲ ਦੁਖ ਫਾਦੋ। ਦੁਖ ਹਰਨ ਦੀਨ ਸਰਣ ਸ੍ਰੀ ਧਰ, ਚਰਨ ਕਮਲ ਅਰਾਧੀਐ। ਜਮ ਪੰਥ ਬਿਖੜਾ ਅਗਨ ਸਾਗਰ, ਨਿਮਖ ਸਿਮਰਤ ਸਾਧੀਐ। ਕਲ ਮਲਹਿ ਦਹਤਾ ਸੁਧ ਕਰਤਾ, ਦਿਨਸ ਰੈਣ ਅਰਾਧੋ। ਬਿਨਵੰਤ ਨਾਨਕ ਕਰਹੁ ਕਿਰਪਾ, ਗੋਪਾਲ ਗੋਬਿੰਦ ਮਾਧੋ। ਸਿਮਰ ਮਨਾ ਦਾਮੋਦਰ ਦੁਖ ਹਰ, ਭੈ ਭੰਜਨ ਹਰ ਰਾਇਆ। ਸ੍ਰੀ ਰੰਗੋ ਦਇਆਲ ਮਨੋਹਰ, ਭਗਤ ਵਛਲ ਬਿਰਦਾਇਆ।
ਭਗਤ ਵਛਲ ਪੁਰਖ ਪੂਰਨ, ਮਨਹਿ ਚਿੰਦਿਆ ਪਾਈਐ। ਤਮ ਅੰਧ ਕੂਪ ਤੇ ਉਧਾਰੈ, ਨਾਮ ਮਨ ਵਸਾਈਐ। ਸੁਰ ਸਿੱਧ ਗਣ ਗੰਧਰਬ ਮੁਨ ਜਨ, ਗੁਣ ਅਨਿਕ ਭਗਤੀ ਗਾਇਆ। ਬਿਨਵੰਤ ਨਾਨਕ ਕਰਹੁ ਕਿਰਪਾ, ਪਾਰ ਬ੍ਰਹਮ ਹਰਿ ਰਾਇਆ। ਚੇਤ ਮਨਾ ਪਾਰ ਬ੍ਰਹਮ ਪਰਮੇਸ਼ਰ, ਸਰਬ ਕਲਾ ਜਿਨ ਧਾਰੀ। ਕਰੁਣਾ ਮੈ ਸਮਰੱਥ ਸੁਆਮੀ, ਘਟ ਘਟ ਪ੍ਰਾਣ ਆਧਾਰੀ। ਪ੍ਰਾਣ ਮਨ ਤਨ ਜੀ ਦਾਤਾ, ਬੇਅੰਤ ਅਗਮ ਅਪਾਰੋ। ਸਰਣ ਜੋਗ ਸਮਰੱਥ ਮੋਹਨ, ਸਰਬ ਦੋਖ ਬਿਦਾਰੋ। ਰੋਗ ਸੋਗ ਸਭ ਦੋਖ ਬਿਨਸਹਿ, ਜਪਤ ਨਾਮ ਮੁਰਾਰੀ। ਬਿਨਵੰਤ ਨਾਨਕ ਕਰਹੁ ਕਿਰਪਾ, ਸਮਰੱਥ ਸਭ ਕਲ ਧਾਰੀ। ਗੁਣ ਗਾਓ ਮਨਾ ਅਚੁੱਤ ਅਬਿਨਾਸੀ, ਸਭ ਤੇ ਊਚ ਦਇਆਲਾ। ਬਿਸੰਭਰ ਦੇਵਨ ਕਉ ਏਕੈ, ਸਰਬ ਕਰੈ ਪ੍ਰਤਿਪਾਲਾ। ਪ੍ਰਤਿਪਾਲ ਮਹਾ ਦਇਆਲ ਦਾਨਾ, ਦਇਆ ਧਾਰੇ ਸਭ ਕਿਸੈ। ਕਾਲ ਕੰਟਕ ਲੋਭ ਮੋਹ ਨਾਸੈ, ਜੀ ਜਾ ਕੈ ਪ੍ਰਭ ਬਸੈ। ਸੁਪਰਸੰਨ ਦੇਵਾ ਸਫਲ ਸੇਵਾ, ਭਈ ਪੂਰਨ ਘਾਲਾ। ਬਿਨਵੰਤ ਨਾਨਕ ਇਛ ਪੁੰਨੀ, ਜਪਤ ਦੀਨ ਦਇਆਲਾ। ਗਉੜੀ ਮਹੱਲਾ ਪੰਜਵਾ। ਸੁਣ ਸਖੀਏ ਮਿਲ ਉਦਮ ਕਰੇਹਾ, ਮਨਾਏ ਲੈਹਿ ਹਰਿ ਕੰਤੈ। ਮਾਨ ਤਿਆਗ ਕਰ ਭਗਤ ਠਗੌਰੀ, ਮੋਹਹਿ ਸਾਧੂ ਮੰਤੈ। ਸਖੀ ਵਸ ਆਇਆ ਫਿਰ ਛੋਡ ਨ ਜਾਈ, ਇਹ ਰੀਤ ਭਲੀ ਭਗਵੰਤੈ। ਨਾਨਕ ਜਰਾ ਮਰਨ ਭੈ ਨਰਕ ਨਿਵਾਰੈ, ਪੁਨੀਤ ਕਰੈ ਤਿਸ ਜੰਤੈ। ਸੁਣ ਸਖੀਏ ਇਹ ਭਲੀ ਬੇਨੰਤੀ, ਇਹੋ ਮਤਾਂਤ ਪਕਾਈਐ। ਸਹਿਜ ਸੁਭਾਏ ਉਪਾਦ ਰਹਿਤ ਹੋਏ, ਗੀਤ ਗੋਵਿੰਦਹਿ ਗਾਈਐ। ਕਲ ਕਲੇਸ਼ ਮਿਟਹਿ ਭ੍ਰਮ ਨਾਸਹਿ, ਮਨ ਚਿੰਦਿਆ ਫਲ ਪਾਈਐ। ਪਾਰ ਬ੍ਰਹਮ ਪੂਰਨ ਪਰਮੇਸ਼ਰ, ਨਾਨਕ ਨਾਮ ਧਿਆਈਐ। ਸਖੀ ਇਛ ਕਰੀ ਨਿਤ ਸੁਖ ਮਨਾਈ, ਪ੍ਰਭ ਮੇਰੀ ਆਸ ਪੁਜਾਏ। ਚਰਨ ਪਿਆਸੀ ਦਰਸ ਬੈਰਾਗਨ, ਪੇਖੋ ਥਾਨ ਸਬਾਏ। ਖੋਜ ਲਹੋ ਹਰ ਸੰਤ ਜਨਾ ਸੰਗ, ਸਮਰਿਥ ਪੁਰਖ ਮਿਲਾਏ।
ਨਾਨਕ ਤਿਨ ਮਿਲਿਆ ਸੁਰਜਨ ਸੁਖ ਦਾਤਾ, ਸੇ ਵਡ ਭਾਗੀ ਮਾਏ। ਸਖੀ ਨਾਲ ਵਸਾਂ ਆਪਣੇ ਨਾਹ ਪਿਆਰੇ, ਮੇਰਾ ਮਨ ਤਨ ਹਰ ਸੰਗ ਹਿਲਿਆ। ਸੁਣ ਸਖੀਏ ਮੇਰੀ ਨੀਂਦ ਭਲੀ, ਮੈਂ ਆਪਨੜਾ ਪਿਰ ਮਿਲਿਆ। ਭ੍ਰਮ ਖੋਇਓ ਸਾਂਤ ਸਹਿਜ ਸੁਆਮੀ, ਪ੍ਰਗਾਸ ਭਇਆ ਕੌਲ ਖਿਲਿਆ। ਵਰ ਪਾਇਆ ਪ੍ਰਭ ਅੰਤਰਜਾਮੀ, ਨਾਨਕ ਸੁਹਾਗ ਨ ਟਲਿਆ। ਭ੍ਰਮ ਖੋਇਓ ਸਾਂਤ ਸਹਿਜ ਸੁਆਮੀ, ਪ੍ਰਗਾਸ ਭਇਆ ਕੌਲ ਖਿਲਿਆ। ਵਰ ਪਾਇਆ ਪ੍ਰਭ ਅੰਤਰਜਾਮੀ, ਨਾਨਕ ਸੁਹਾਗ ਨ ਟਲਿਆ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗਉੜੀ 52 ਅੱਖਰੀ ਮਹੱਲਾ ਪੰਜਵਾਂ। ਸ਼ਲੋਕ। ਗੁਰਦੇਵ ਮਾਤਾ ਗੁਰਦੇਵ ਪਿਤਾ, ਗੁਰਦੇਵ ਸੁਆਮੀ ਪਰਮੇਸ਼ੁਰਾ। ਗੁਰਦੇਵ ਸਖਾ ਅਗਿਆਨ ਭੰਜਨ, ਗੁਰਦੇਵ ਬੰਧਿਪ ਸਹੋਦਰਾ। ਗੁਰਦੇਵ ਦਾਤਾ ਹਰ ਨਾਮ ਉਪਦੇਸੈ, ਗੁਰਦੇਵ ਮੰਤ ਨਿਰੋਧਰਾ। ਗੁਰਦੇਵ ਸਾਂਤ ਸਤ ਬੁੱਧ ਮੂਰਤ, ਗੁਰਦੇਵ ਪਾਰਸ ਪਰਸ ਪਰਾ। ਗੁਰਦੇਵ ਤੀਰਥ ਅੰਮ੍ਰਿਤ ਸਰੋਵਰ, ਗੁਰ ਗਿਆਨ ਮੱਜਨ ਅਪਰੰਪਰਾ। ਗੁਰਦੇਵ ਕਰਤਾ ਸਭ ਪਾਪ ਹਰਤਾ, ਗੁਰਦੇਵ ਪਤਿਤ ਪਵਿੱਤ ਕਰਾ। ਗੁਰਦੇਵ ਆਦਿ ਜੁਗਾਦਿ ਜੁਗ ਜੁਗ, ਗੁਰਦੇਵ ਮੰਤ ਹਰ ਜਪ ਉਧਰਾ। ਗੁਰਦੇਵ ਸੰਗਤ ਪ੍ਰਭ ਮੇਲ ਕਰ ਕਿਰਪਾ, ਹਮ ਮੂੜ ਪਾਪੀ ਜਿਤ ਲਗ ਤਰਾ। ਗੁਰਦੇਵ ਸਤਿਗੁਰ ਪਾਰਬ੍ਰਹਮ ਪਰਮੇਸ਼ਰ, ਗੁਰਦੇਵ ਨਾਨਕ ਹਰ ਨਮਸਕਰਾ। ਸ਼ਲੋਕ। ਆਪਹਿ ਕੀਆ ਕਰਾਇਆ, ਆਪਹਿ ਕਰਨੈ ਜੋਗ। ਨਾਨਕ ਏਕੋ ਰਵ ਰਹਿਆ, ਦੂਸਰ ਹੋਆ ਨ ਹੋਗ। ਪਉੜੀ। ਓਅੰ ਸਾਧ ਸਤਿਗੁਰ ਨਮਸਕਾਰੰ, ਆਦਿ ਮਧ ਅੰਤ ਨਿਰੰਕਾਰੰ। ਆਪਹਿ ਸੁਨ ਆਪਹਿ ਸੁਖ ਆਸਨ, ਆਪਹਿ ਸੁਨਤ ਆਪ ਹੀ ਜਾਸਨ। ਆਪਨ ਆਪ ਆਪਹਿ ਉਪਾਇਓ, ਆਪਹਿ ਬਾਪ ਆਪ ਹੀ ਮਾਇਓ। ਆਪਹਿ ਸੂਖਮ ਆਪਹਿ ਅਸਥੂਲਾ, ਲਖੀ ਨ ਜਾਈ ਨਾਨਕ ਲੀਲਾ। ਕਰ ਕਿਰਪਾ ਪ੍ਰਭ ਦੀਨ ਦਇਆਲਾ, ਤੇਰੇ ਸੰਤਨ ਕੀ ਮਨ ਹੋਏ ਰਵਾਲਾ। ਰਹਾਉ। ਸ਼ਲੋਕ। ਨਿਰੰਕਾਰ ਆਕਾਰ ਆਪ, ਨਿਰਗੁਣ ਸਰਗੁਣ ਏਕ।
ਏਕਹਿ ਏਕ ਬਖਾਨਨੋ, ਨਾਨਕ ਏਕ ਅਨੇਕ। ਪਉੜੀ। ਓਅੰ ਗੁਰਮੁਖ ਕੀਓ ਆਕਾਰਾ, ਏਕਹਿ ਸੂਤ ਪਰੋਵਨਹਾਰਾ। ਭਿੰਨ ਭਿੰਨ ਤ੍ਰੈ ਗੁਣ ਬਿਸਥਾਰੰ, ਨਿਰਗੁਣ ਤੇ ਸਰਗੁਣ ਦ੍ਰਿਸਟਾਰੰ। ਸਗਲ ਭਾਂਤ ਕਰ ਕਰਹਿ ਉਪਾਇਓ, ਜਨਮ ਮਰਨ ਮਨ ਮੋਹ ਬਢਾਇਓ। ਦੁਹੂ ਭਾਤ ਤੇ ਆਪ ਨਿਰਾਰਾ, ਨਾਨਕ ਅੰਤ ਨ ਪਾਰਾਵਾਰਾ। ਸ਼ਲੋਕ। ਸੇਈ ਸਾਹ ਭਗਵੰਤ ਸੇ, ਸਚ ਸੰਪੈ ਹਰਿ ਰਾਸ। ਨਾਨਕ ਸਚ ਸੁਚ ਪਾਈਐ, ਤਿਹ ਸੰਤਨ ਕੈ ਪਾਸ। ਪਵੜੀ। ਸੱਸਾ ਸਤ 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 ਸੋਊ, ਸਤਿ ਪੁਰਖ ਤੇ ਭਿੰਨ ਨ ਕੋਊ। ਸੋਊ ਸਰਨ ਪਰੈ ਜਿਹ ਪਾਇਅੰ, ਸਿਮਰ ਸਿਮਰ ਗੁਣ ਗਾਏ ਸੁਨਾਇਅੰ। ਸੰਸੈ ਭਰਮ ਨਹੀਂ ਕਛ ਵਿਆਪਤ, ਪ੍ਰਗਟ ਪ੍ਰਤਾਪ ਤਾਹੂ ਕੋ ਜਾਪਤ। ਸੋ ਸਾਧੂ ਇਹ ਪਹੁੰਚਨ ਹਾਰਾ, ਨਾਨਕ ਤਾ ਕੈ ਸਦ ਬਲਿਹਾਰਾ। ਸ਼ਲੋਕ। ਧਨ ਧਨ ਕਹਾ ਪੁਕਾਰਤੇ, ਮਾਇਆ ਮੋਹ ਸਭ ਕੂਰ। ਨਾਮ ਬਿਹੂਨੇ ਨਾਨਕਾ, ਹੋਤ ਜਾਤ ਸਭ ਧੂਰ। ਪਵੜੀ। ਧੱਧਾ ਧੂਰ ਪੁਨੀਤ ਤੇਰੇ ਜਨੁਆ, ਧਨ ਤੇਊ ਜਿਹ ਰੁਚ ਏਆ ਮਨੁਆ। ਧਨ ਨਹੀਂ ਬਾਛਹਿ ਸੁਰਗ ਨ ਆਛਹਿ, ਅਤਿ ਪ੍ਰਿਅ ਪ੍ਰੀਤ ਸਾਧ ਰਜ ਰਾਚਹਿ। ਧੰਦੇ ਕਹਾਂ ਵਿਆਪਹਿ ਤਾਹੂ, ਜੋ ਏਕ ਛਾਡ ਅਨਿ ਕਤਹਿ ਨ ਜਾਹੂ। ਜਾ ਕੈ ਹੀਐ ਦੀਓ ਪ੍ਰਭ ਨਾਮ, ਨਾਨਕ ਸਾਧ ਪੂਰਨ ਭਗਵਾਨ। ਸ਼ਲੋਕ। ਅਨਿਕ ਭੇਖ ਅਰ ਗਿਆਨ ਧਿਆਨ, ਮਨ ਹਠ ਮਿਲਿਓ ਨ ਕੋਏ। ਕਹੋ ਨਾਨਕ ਕਿਰਪਾ ਭਈ, ਭਗਤ ਗਿਆਨੀ ਸੋਏ। ਪਉੜੀ। ङੰਗਾ ਗਿਆਨ ਨਹੀਂ ਮੁਖ ਬਾਤਉ, ਅਨਿਕ ਜੁਗਤ ਸਾਸਤਰ ਕਰ ਭਾਤਉ। ਗਿਆਨੀ ਸੋਏ ਜਾ ਕੈ ਦ੍ਰਿੜ ਸੋਊ, ਕਹਿਤ ਸੁਨਤ ਕਛ ਜੋਗ ਨਾ ਹੋਊ। ਗਿਆਨੀ ਰਹਿਤ ਆਗਿਆ ਦ੍ਰਿੜ ਜਾ ਕੈ, ਉਸਨ ਸੀਤ ਸਮਸਰ ਸਭ ਤਾ ਕੈ। ਗਿਆਨੀ ਤਤ ਗੁਰਮੁਖ ਵਿਚਾਰੀ, ਨਾਨਕ ਜਾ ਕਉ ਕਿਰਪਾ ਧਾਰੀ। ਗਿਆਨੀ ਤਤ ਗੁਰਮੁਖ ਵਿਚਾਰੀ, ਨਾਨਕ ਜਾ ਕਉ ਕਿਰਪਾ ਧਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।